ਇੱਕ ਨਿੰਬੂ ਗਿਲਾਸ 'ਚ ਪਾ ਦੇਣਾ, ਦੁਸ਼ਮਣ ਬੈਠ ਕੇ ਰੋਣਗੇ। ਦੋਸਤੋ, ਤੁਹਾਡਾ ਸਾਡੀ ਇਸ ਵੀਡੀਓ ਵਿੱਚ ਸਵਾਗਤ ਹੈ। ਤਾਂ ਇੱਕ ਨਿੰਬੂ ਦੇ ਉਪਾਅ ਨਾਲ ਕਿਵੇਂ ਤੁਸੀਂ ਆਪਣੇ ਜੀਵਨ ਵਿੱਚੋਂ ਦੁਸ਼ਮਣਾਂ ਨੂੰ ਦੂਰ ਕਰ ਸਕਦੇ ਹੋ, ਇਹ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ। ਨਾਲ ਹੀ ਤੁਹਾਡੇ ਜੋ ਦੁਸ਼ਮਣ ਹਨ, ਜੋ ਤੁਹਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਹਨ, ਕਿਵੇਂ ਹਮੇਸ਼ਾ ਲਈ ਤੁਸੀਂ ਉਹਨਾਂ ਨੂੰ ਆਪਣੇ ਜੀਵਨ ਵਿੱਚੋਂ ਕੱਢ ਸਕਦੇ ਹੋ, ਇਸ ਬਾਰੇ ਪੂਰੀ ਜਾਣਕਾਰੀ ਅੱਜ ਦੇ ਵੀਡੀਓ ਵਿੱਚ ਤੁਹਾਨੂੰ ਮਿਲਣ ਵਾਲੀ ਹੈ। ਤਾਂ ਇੱਕ ਗਿਲਾਸ ਪਾਣੀ ਅਤੇ ਇੱਕ ਨਿੰਬੂ ਦਾ ਬਹੁਤ ਛੋਟਾ ਜਿਹਾ ਉਪਾਅ ਤੁਹਾਡੇ ਪੂਰੇ ਜੀਵਨ ਨੂੰ ਬਦਲ ਦੇਵੇਗਾ। ਤੁਹਾਡੇ ਜੀਵਨ ਦੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ, ਵੱਡੇ ਵੱਡੇ ਕਸ਼ਟ ਦੂਰ ਕਰ ਦੇਵੇਗਾ ਨਿੰਬੂ ਦਾ ਇਹ ਛੋਟਾ ਜਿਹਾ ਉਪਾਅ। ਦੇਖੋ, ਜੋ ਲੋਕ ਆਪਣੇ ਘਰ ਵਿੱਚ ਨੈਗੇਟਿਵ ਐਨਰਜੀ ਤੋਂ ਬਹੁਤ ਪਰੇਸ਼ਾਨ ਹਨ, ਜੋ ਲੋਕ ਕਹਿੰਦੇ ਹਨ ਕਿ ਘਰ ਵਿੱਚ ਕਿਸੇ ਨਕਾਰਾਤਮਕ ਸ਼ਕਤੀ ਦਾ ਵਾਸ ਹੈ, ਕਿਸੇ ਬੁਰੀ ਸ਼ਕਤੀ ਦਾ ਵਾਸ ਹੈ, ਜਾਂ ਕਿਸੇ ਨੇ ਤੁਹਾਡੇ ਘਰ ਤੇ ਕੁਝ ਕੀਤਾ ਕਰਾਇਆ ਹੈ, ਜਾਂ ਜੋ ਤੁਹਾਡੇ ਵੈਰੀ ਹਨ, ਜੋ ਤੁਹਾਡੇ ਵਿਰੋਧੀ ਹਨ, ਜੋ ਤੁਹਾਡੇ ਪੈਸੇ ਤੋਂ ਸੜਦੇ ਹਨ, ਤੁਹਾਡੇ ਤੋਂ ਈਰਖਾ ਦੀ ਭਾਵਨਾ ਰੱਖ ਕੇ ਵੈਰ ਜੋ ਅੱਜ ਤੁਹਾਡੇ ਤੋਂ ਕੱਢ ਰਹੇ ਹਨ, ਉਹਨਾਂ ਨੇ ਅਗਰ ਕੁਝ ਕਰਵਾ ਰੱਖਿਆ ਹੈ ਤਾਂ ਉਸ ਨੂੰ ਵੀ ਇਹ ਉਪਾਅ ਪੂਰੀ ਤਰ੍ਹਾਂ ਦੂਰ ਕਰੇਗਾ, ਨਜ਼ਰ ਦੋਸ਼ ਨੂੰ ਵੀ ਦੂਰ ਕਰੇਗਾ। ਦੂਜੀ ਚੀਜ਼ ਕਿ ਕੁਝ ਵੀ ਕੀਤਾ ਕਰਾਇਆ ਤੁਹਾਡੇ ਘਰ ਵਿੱਚ ਹੈ, ਤੁਹਾਡੇ ਵਪਾਰ ਤੇ ਹੈ, ਉਹ ਵੀ ਤੁਰੰਤ ਦੂਰ ਹੋਵੇਗਾ ਜਿਵੇਂ ਹੀ ਨਿੰਬੂ ਅਤੇ ਗਿਲਾਸ ਦਾ ਇਹ ਛੋਟਾ ਜਿਹਾ ਉਪਾਅ ਤੁਸੀਂ ਕਰੋਗੇ। ਤਾਂ ਦੇਖੋ, ਨਿੰਬੂ ਸਧਾਰਨ ਨਹੀਂ ਹੁੰਦਾ। ਵਾਸਤੂ ਸ਼ਾਸਤਰ ਹੋਵੇ ਜਾਂ ਤੰਤਰ ਸ਼ਾਸਤਰ, ਸਭ ਵਿੱਚ ਨਿੰਬੂ ਦੇ ਉਪਾਅ ਕੀਤੇ ਜਾਂਦੇ ਹਨ। ਨਿੰਬੂ ਨਜ਼ਰ ਦੋਸ਼ ਨੂੰ ਵੀ ਦੂਰ ਕਰਦਾ ਹੈ, ਸਾਰੀ ਨੈਗੇਟਿਵਿਟੀ ਨੂੰ ਵੀ ਦੂਰ ਕਰਦਾ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ, ਜੋ ਬੁਰੀਆਂ ਸ਼ਕਤੀਆਂ ਹੁੰਦੀਆਂ ਹਨ, ਨਿੰਬੂ ਆਪਣੇ ਅੰਦਰ ਉਹਨਾਂ ਨੂੰ ਸੋਖਣ ਦੀ ਤਾਕਤ ਰੱਖਦਾ ਹੈ। ਅਜਿਹੇ ਵਿੱਚ ਜੋ ਉਪਾਅ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਅਗਰ ਤੁਹਾਡੇ ਵੈਰੀ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਾਇਆ ਹੈ, ਉਹ ਵੀ ਦੂਰ ਹੋ ਜਾਵੇਗਾ। ਘਰ ਦੇ ਅੰਦਰ ਕਰਵਾ ਦਿੱਤਾ ਹੈ, ਉਹ ਵੀ ਦੂਰ ਹੋ ਜਾਵੇਗਾ, ਅਤੇ ਅਗਰ ਤੁਹਾਡੇ ਵਪਾਰ ਤੇ ਕਰਵਾ ਦਿੱਤਾ ਹੈ, ਉਹ ਵੀ ਦੂਰ ਹੋ ਜਾਵੇਗਾ। ਇਸਤਰੀ ਪੁਰਸ਼ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਘਰ ਬੈਠੇ ਤੁਹਾਨੂੰ ਇਹ ਉਪਾਅ ਕਰਨਾ ਹੈ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਕਿਤੇ ਵੀ ਨਹੀਂ ਜਾਣਾ ਹੈ। ਬਸ ਜੋ ਲੋਕ ਵਪਾਰੀ ਹਨ, ਜੋ ਦੁਕਾਨਦਾਰ ਹਨ ਜਾਂ ਜੋ ਬਿਜ਼ਨਸਮੈਨ ਹਨ, ਉਹ ਆਪਣੀ ਦੁਕਾਨ ਤੇ ਜਾਂ ਫਿਰ ਆਪਣਾ ਜਿੱਥੇ ਵੀ ਵਪਾਰ ਕਰਦੇ ਹਨ, ਉੱਥੇ ਇਸ ਉਪਾਅ ਨੂੰ ਕਰਨਗੇ। ਅਤੇ ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਇਸ ਵਿੱਚ ਲੋੜ ਪਵੇਗੀ ਇੱਕ ਨਿੰਬੂ ਦੀ, ਠੀਕ ਹੈ ਨਾ? ਨਿੰਬੂ ਕਿਹੋ ਜਿਹਾ ਲੈਣਾ ਹੈ? ਇੱਕਦਮ ਤਾਜ਼ਾ ਨਿੰਬੂ ਤੁਹਾਨੂੰ ਲੈ ਕੇ ਆਉਣਾ ਹੈ। ਅਗਰ ਤੁਹਾਡੇ ਘਰ ਤੇ ਪਹਿਲਾਂ ਤੋਂ ਨਿੰਬੂ ਹੈ ਤਾਂ ਉਸ ਨਾਲ ਵੀ ਤੁਸੀਂ ਉਪਾਅ ਕਰ ਸਕਦੇ ਹੋ, ਠੀਕ ਹੈ ਨਾ? ਹੁਣ ਦੇਖੋ, ਇਸ ਵਿੱਚ ਜੋ ਨਿੰਬੂ ਤੁਸੀਂ ਲਵੋਗੇ, ਉਹ ਤੁਹਾਨੂੰ ਇੱਥੇ ਇੱਕਦਮ ਸਾਫ਼ ਸੁਥਰਾ ਨਿੰਬੂ ਲੈਣਾ ਹੈ। ਅਜਿਹਾ ਨਹੀਂ ਹੈ ਕਿ ਦਾਗੀ ਜਾਂ ਕਟਿਆ ਫਟਿਆ ਨਿੰਬੂ ਤੁਸੀਂ ਲੈ ਲਵੋ, ਅਜਿਹਾ ਨਿੰਬੂ ਬਿਲਕੁਲ ਨਹੀਂ ਲੈਣਾ ਹੈ। ਸੁੱਕਿਆ ਹੋਇਆ ਨਿੰਬੂ ਵੀ ਨਹੀਂ ਲੈਣਾ ਹੈ। ਇੱਕਦਮ ਰਸਦਾਰ ਨਿੰਬੂ ਤੁਹਾਨੂੰ ਇਸ ਵਿੱਚ ਲੈ ਕੇ ਆਉਣਾ ਹੈ।
ਅਜਿਹਾ ਨਹੀਂ ਕਿ ਬਹੁਤ ਰਸ ਵਾਲਾ ਲਓਗੇ, ਹਾਂ, ਲੇਕਿਨ ਉਹ ਨਿੰਬੂ ਤਾਜ਼ਾ ਹੋਵੇ, ਸੁੱਕਿਆ ਹੋਇਆ ਨਾ ਹੋਵੇ। ਤਾਂ ਦੇਖੋ, ਅੱਜ ਦੇ ਵੀਡੀਓ ਵਿੱਚ ਨਿੰਬੂ ਦੇ ਦੋ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ। ਪਹਿਲਾ ਇੱਕ ਉਪਾਅ ਦੱਸਾਂਗੇ, ਫਿਰ ਇਸ ਤੋਂ ਬਾਅਦ ਇੱਕ ਦੂਜਾ ਉਪਾਅ ਦੱਸਾਂਗੇ। ਤਾਂ ਗੱਲ ਕਰ ਲੈਂਦੇ ਹਾਂ ਸਭ ਤੋਂ ਪਹਿਲੇ ਉਪਾਅ ਦੀ। ਦੇਖੋ, ਇੱਕ ਨਿੰਬੂ ਤੁਸੀਂ ਲੈ ਕੇ ਆਓਗੇ ਅਤੇ ਤੁਹਾਨੂੰ ਕੀ ਕਰਨਾ ਹੈ, ਕੱਚ ਦਾ ਗਿਲਾਸ ਲੈਣਾ ਹੈ। ਜੇਕਰ ਤੁਹਾਡੇ ਕੋਲ ਕੱਚ ਦਾ ਗਿਲਾਸ ਨਾ ਹੋਵੇ ਤਾਂ ਕੱਚ ਦੀ ਕਟੋਰੀ ਲੈ ਸਕਦੇ ਹੋ, ਕੱਚ ਦਾ ਕੋਈ ਵੀ ਬੋਲ ਲੈ ਸਕਦੇ ਹੋ, ਜੋ ਵੀ ਕੱਚ ਦਾ ਬਰਤਨ ਤੁਹਾਡੇ ਕੋਲ ਹੋਵੇ ਉਹ ਬਰਤਨ ਤੁਸੀਂ ਲੈ ਲਓ, ਥੋੜਾ ਡੂੰਘਾ ਹੋਵੇ ਜਿਸ ਵਿੱਚ ਤੁਸੀਂ ਪਾਣੀ ਭਰ ਸਕੋ। ਹੁਣ ਮੰਨ ਲਓ ਤੁਸੀਂ ਕੱਚ ਦਾ ਗਿਲਾਸ ਲਿਆ ਹੈ ਜਾਂ ਕੱਚ ਦੀ ਕਟੋਰੀ ਲਈ ਹੈ, ਉਸ ਦੇ ਅੰਦਰ ਤੁਹਾਨੂੰ ਅੱਧਾ ਪਾਣੀ ਭਰ ਲੈਣਾ ਹੈ, ਪੂਰਾ ਗਿਲਾਸ ਪਾਣੀ ਨਾਲ ਨਹੀਂ ਭਰੋਗੇ ਜਾਂ ਪੂਰੀ ਕਟੋਰੀ ਪਾਣੀ ਨਾਲ ਨਹੀਂ ਭਰੋਗੇ, ਥੋੜਾ ਪਾਣੀ। ਅਤੇ ਜੋ ਪਾਣੀ ਤੁਸੀਂ ਭਰਿਆ ਹੈ ਉਸੇ ਦੇ ਅੰਦਰ ਤੁਹਾਨੂੰ ਪੂਰਾ ਸਾਬਤ ਨਿੰਬੂ ਪਾ ਦੇਣਾ ਹੈ ਅਤੇ ਇਸ ਨਿੰਬੂ ਵਾਲੇ ਗਿਲਾਸ ਨੂੰ ਜਾਂ ਕਟੋਰੀ ਨੂੰ ਜਿਸ ਵਿੱਚ ਤੁਸੀਂ ਪਾਣੀ ਭਰਿਆ ਹੈ, ਨਿੰਬੂ ਪਾਇਆ ਹੈ, ਆਪਣੇ ਘਰ ਦੇ ਕਿਸੇ ਵੀ ਕਮਰੇ ਵਿੱਚ ਤੁਹਾਨੂੰ ਇਸ ਨੂੰ ਰੱਖ ਦੇਣਾ ਹੈ। ਘਰ ਦੇ ਮੁੱਖ ਦੁਆਰ ਤੇ ਰੱਖ ਸਕਦੇ ਹੋ, ਘਰ ਦੇ ਕਿਸੇ ਵੀ ਕਮਰੇ ਵਿੱਚ ਰੱਖ ਸਕਦੇ ਹੋ। ਰੱਖਣਾ ਘਰ ਦੇ ਅੰਦਰ ਹੀ ਹੈ, ਘਰ ਦੇ ਬਾਹਰ ਨਹੀਂ ਰੱਖਣਾ ਹੈ। ਜਿਵੇਂ ਮੰਨ ਲਓ ਮੁੱਖ ਦੁਆਰ ਤੇ ਵੀ ਅਗਰ ਤੁਸੀਂ ਰੱਖ ਰਹੇ ਹੋ ਤਾਂ ਅੰਦਰ ਵਾਲੇ ਪਾਸੇ ਰੱਖੋਗੇ, ਬਾਹਰ ਤੁਹਾਨੂੰ ਇਸ ਨੂੰ ਨਹੀਂ ਰੱਖਣਾ ਹੈ। ਬਾਕੀ ਤੁਹਾਡੇ ਘਰ ਵਿੱਚ ਤੁਸੀਂ ਇਸ ਨੂੰ ਕਿਤੇ ਵੀ ਰੱਖ ਸਕਦੇ ਹੋ, ਠੀਕ ਹੈ ਨਾ। ਤੁਹਾਨੂੰ ਇਹ ਉਪਾਅ ਸਵੇਰ ਦੇ ਸਮੇਂ ਕਰਨਾ ਹੈ। ਸਵੇਰੇ ਸਵੇਰੇ ਦੇ ਸਮੇਂ ਤੁਸੀਂ ਇਸ਼ਨਾਨ ਕਰ ਲਓ, ਘਰ ਦੀ ਸਾਫ਼ ਸਫਾਈ ਕਰ ਲਓਗੇ। ਉਸ ਤੋਂ ਬਾਅਦ ਤੁਹਾਨੂੰ ਇਹ ਨਿੰਬੂ ਵਾਲਾ ਗਿਲਾਸ ਜਾਂ ਕਟੋਰੀ ਜਲ ਦੇ ਨਾਲ ਰੱਖ ਦੇਣਾ ਹੈ। ਹੁਣ ਇਸ ਨੂੰ ਤੁਹਾਨੂੰ ਰੱਖਿਆ ਰਹਿਣ ਦੇਣਾ ਹੈ ਘੱਟੋ ਘੱਟ ਤਿੰਨ ਤੋਂ ਚਾਰ ਪੰਜ ਘੰਟੇ ਤੱਕ, ਤਿੰਨ ਚਾਰ ਵਾਰ ਜਾਂ ਪੰਜ ਘੰਟੇ ਹੋ ਜਾਣਗੇ। ਉਸ ਤੋਂ ਬਾਅਦ ਤੁਹਾਨੂੰ ਉਸ ਨਿੰਬੂ ਨੂੰ ਅਤੇ ਪਾਣੀ ਨੂੰ ਆਪਣੇ ਘਰ ਦੇ ਬਾਹਰ ਸੁੱਟ ਦੇਣਾ ਹੈ। ਜੋ ਵੀ ਤੁਹਾਡਾ ਬਰਤਨ ਹੈ, ਕੱਚ ਦਾ ਗਿਲਾਸ ਹੈ, ਕਟੋਰੀ ਹੈ, ਉਹ ਤੁਸੀਂ ਆਪਣਾ ਵਾਪਸ ਲਿਆਓ ਅਤੇ ਫਿਰ ਉਸ ਨੂੰ ਸਾਫ਼ ਕਰਕੇ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇਹ ਉਪਾਅ ਕਰਨ ਨਾਲ ਤੁਹਾਡੇ ਘਰ ਦੀ ਜਿੰਨੀ ਵੀ ਨੈਗੇਟਿਵ ਐਨਰਜੀ ਹੈ ਜਾਂ ਤੁਹਾਡੇ ਵੈਰੀ ਨੇ, ਤੁਹਾਡੇ ਦੁਸ਼ਮਣ ਨੇ ਤੁਹਾਡੇ ਉੱਪਰ ਜੋ ਵੀ ਕੀਤਾ ਕਰਾਇਆ ਹੋਇਆ ਹੈ, ਉਹ ਸਭ ਕੁਝ ਇਹ ਨਿੰਬੂ ਆਪਣੇ ਅੰਦਰ ਸੋਖ ਲੈਂਦਾ ਹੈ, ਕਿਉਂਕਿ ਨਿੰਬੂ ਦੇ ਅੰਦਰ ਨਕਾਰਾਤਮਕ ਸ਼ਕਤੀ, ਜਾਦੂ ਟੋਣਾ, ਬਲੈਕ ਮੈਜਿਕ, ਇਸ ਨੂੰ ਖਿੱਚਣ ਦੀ ਤਾਕਤ ਹੁੰਦੀ ਹੈ। ਇਸ ਚੀਜ਼ ਦਾ ਧਿਆਨ ਰੱਖੋਗੇ। ਸ਼ਾਮ ਦੇ ਸਮੇਂ ਵਿੱਚ ਤੁਸੀਂ ਇਸ ਉਪਾਅ ਨੂੰ ਨਾ ਕਰੋ। ਜਦੋਂ ਤੁਸੀਂ ਆਪਣੇ ਘਰ ਦੇ ਬਾਹਰ ਇਸ ਪਾਣੀ ਨੂੰ ਸੁੱਟੋ, ਪਿੱਛੇ ਪਲਾ ਪਲਟ ਕੇ ਨਹੀਂ ਦੇਖਣਾ ਹੈ। ਪਾਣੀ ਸੁੱਟ ਕੇ, ਨਿੰਬੂ ਸੁੱਟ ਕੇ ਆਪਣੇ ਘਰ ਆ ਜਾਓ। ਹੁਣ ਗੱਲ ਕਰ ਲੈਂਦੇ ਹਾਂ ਦੂਜੇ ਉਪਾਅ ਦੀ। ਇਹ ਉਪਾਅ ਉਹਨਾਂ ਲੋਕਾਂ ਲਈ ਵਿਸ਼ੇਸ਼ ਹੈ ਜਿਨ੍ਹਾਂ ਦੀ ਬੁੱਧੀ ਤੇ ਬੰਧਨ ਵਾਰ ਦਿੱਤਾ ਜਾਂਦਾ ਹੈ, ਜਿਨ੍ਹਾਂ ਦੇ ਪੈਸੇ ਤੇ ਬੰਧਨ ਵਾਰ ਕਰ ਦਿੱਤਾ ਜਾਂਦਾ ਹੈ, ਜਿਸ ਦੇ ਪੈਸੇ ਨੂੰ ਬਣਵਾ ਦਿੱਤਾ ਜਾਂਦਾ ਹੈ ਜਾਂ ਜਿਨ੍ਹਾਂ ਲੋਕਾਂ ਦੇ ਵਪਾਰ ਨੂੰ ਬਣਵਾ ਦਿੱਤਾ ਜਾਂਦਾ ਹੈ। ਕਹਿੰਦੇ ਹਨ ਨਾ ਵਪਾਰੀ ਕਿ ਬਹੁਤ ਅੱਛਾ ਵਪਾਰ ਚੱਲ ਰਿਹਾ ਸੀ, ਲੇਕਿਨ ਅਚਾਨਕ ਤੋਂ ਬਹੁਤ ਨੁਕਸਾਨ ਹੋ ਰਿਹਾ ਹੈ, ਵਪਾਰ ਵਿੱਚ ਬਹੁਤ ਜ਼ਿਆਦਾ ਹਾਨੀ ਹੋ ਰਹੀ ਹੈ, ਬਹੁਤ ਜ਼ਿਆਦਾ ਘਾਟਾ ਹੋ ਰਿਹਾ ਹੈ, ਪੈਸਾ ਇੱਕਦਮ ਤੋਂ ਘਟਦਾ ਜਾ ਰਿਹਾ ਹੈ ਅਤੇ ਇੱਕਦਮ ਤੋਂ ਧਨ ਦੀ ਬਰਬਾਦੀ ਸ਼ੁਰੂ ਹੋ ਗਈ ਹੈ।
ਤਾਂ ਤੁਹਾਨੂੰ ਹਮੇਸ਼ਾ ਉਪਾਅ ਕਰਨਾ ਚਾਹੀਦਾ ਹੈ। ਤੁਹਾਨੂੰ ਕਰਨਾ ਕੀ ਹੈ, ਫਿਰ ਤੋਂ ਇੱਕ ਨਿੰਬੂ ਲੈਣਾ ਹੈ। ਇਹ ਨਿੰਬੂ ਅਲੱਗ ਲਵੋਗੇ, ਇਸ ਵਿੱਚ ਤੁਸੀਂ ਕਿਹੋ ਜਿਹਾ ਵੀ ਨਿੰਬੂ ਲੈ ਸਕਦੇ ਹੋ, ਬਸ ਥੋੜਾ ਰਸਦਾਰ ਹੋਣਾ ਚਾਹੀਦਾ ਹੈ। ਹੁਣ ਜੋ ਨਿੰਬੂ ਤੁਸੀਂ ਲਿਆ ਹੈ, ਇਸੇ ਦੇ ਨਾਲ ਤੁਹਾਨੂੰ ਇੱਕ ਗਿਲਾਸ ਪਾਣੀ ਲੈਣਾ ਹੈ ਤੇ ਜੋ ਪਾਣੀ ਤੁਸੀਂ ਲਵੋਗੇ ਉਹ ਪਾਣੀ ਤੁਹਾਨੂੰ ਪੀਣਾ ਹੈ। ਇਸ ਲਈ ਸਾਫ਼ ਸੁਥਰਾ ਪਾਣੀ ਤੁਹਾਨੂੰ ਲੈਣਾ ਹੈ। ਗਿਲਾਸ ਕੋਈ ਵੀ ਤੁਸੀਂ ਲੈ ਸਕਦੇ ਹੋ, ਕੱਚ ਦਾ ਹੋਵੇ, ਸਟੀਲ ਦਾ ਹੋਵੇ, ਪਿੱਤਲ ਦਾ ਹੋਵੇ, ਕਿਸੇ ਵੀ ਧਾਤੂ ਦਾ ਬਰਤਨ ਤੁਸੀਂ ਇੱਥੇ ਲੈ ਸਕਦੇ ਹੋ, ਗਿਲਾਸ, ਕਟੋਰੀ। ਬਸ ਤੁਹਾਨੂੰ ਪਾਣੀ ਪੀਣਾ ਹੈ। ਇੰਨਾ ਪਾਣੀ ਪੀ ਲਵੋ ਜਿੰਨਾ ਪੀ ਸਕੋ, ਠੀਕ ਹੈ ਨਾ। ਇੱਕ ਨਿੰਬੂ ਜੋ ਤੁਸੀਂ ਲਿਆ ਹੈ ਉਸ ਨੂੰ ਕੱਟ ਕਰਨਾ ਹੈ, ਪਾਣੀ ਵਿੱਚ ਨਿਚੋੜਨਾ ਹੈ ਤੇ ਉਸ ਪਾਣੀ ਨੂੰ ਤੁਹਾਨੂੰ ਪੀ ਲੈਣਾ ਹੈ। ਤੁਹਾਡੇ ਅੰਦਰ ਜੇਕਰ ਕੋਈ ਵੀ ਨੈਗੇਟਿਵ ਐਨਰਜੀ ਹੈ, ਵੈਰੀ ਦਾ ਕੀਤਾ ਕਰਾਇਆ ਹੈ, ਤੁਹਾਡੇ ਪੈਸੇ ਤੇ, ਤੁਹਾਡੇ ਵਪਾਰ ਤੇ, ਬੁੱਧੀ ਤੇ ਸਭ ਕੁਝ ਦੂਰ ਹੋ ਜਾਵੇਗਾ। ਦੇਖੋ, ਨਿੰਬੂ ਜਦੋਂ ਬਾਹਰੋਂ ਇੰਨੀ ਸਾਰੀ ਨੈਗੇਟਿਵ ਨੈਗੇਟਿਵਿਟੀ, ਨਕਾਰਾਤਮਕ ਊਰਜਾ ਨੂੰ ਦੂਰ ਕਰ ਸਕਦਾ ਹੈ, ਤਾਂ ਸੋਚੋ ਤੁਹਾਡੇ ਉੱਪਰ ਅਗਰ ਕਿਸੇ ਨੇ ਕੀਤਾ ਕਰਾਇਆ ਹੈ ਅਤੇ ਅਗਰ ਤੁਸੀਂ ਨਿੰਬੂ ਨੂੰ ਹੀ ਆਪਣੇ ਸਰੀਰ ਦੇ ਅੰਦਰ ਲੈ ਜਾਂਦੇ ਹੋ ਪਾਣੀ ਦੇ ਜ਼ਰੀਏ, ਤਾਂ ਉਹ ਕਿੰਨੀ ਜਲਦੀ ਅਸਰ ਕਰੇਗਾ। ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਨਾ ਕਰੋ, ਵੀਰਵਾਰ ਦੇ ਦਿਨ ਨਾ ਕਰੋ, ਬਾਕੀ ਇਸ ਉਪਾਅ ਨੂੰ ਤਾਂ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਜੋ ਪਹਿਲਾਂ ਵਾਲਾ ਉਪਾਅ ਹੈ ਉਹ ਵੀ ਤੁਸੀਂ ਕੋਸ਼ਿਸ਼ ਕਰੋ ਕਿ ਸ਼ੁੱਕਰਵਾਰ ਦਾ ਦਿਨ ਅਤੇ ਵੀਰਵਾਰ ਦਾ ਦਿਨ ਛੱਡ ਦਿਓ, ਇਹ ਦੋ ਦਿਨ ਛੱਡ ਦਿਓ, ਬਾਕੀ ਕਿਸੇ ਵੀ ਦਿਨ ਕਰ ਲਓ। ਤਾਂ ਦੇਖੋ, ਇਹ ਨਿੰਬੂ ਜੋ ਪਾਣੀ ਵਿੱਚ ਪਾ ਕੇ ਤੁਸੀਂ ਪੀਓਗੇ, ਇਹ ਉਪਾਅ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ, ਠੀਕ ਹੈ ਨਾ। ਦੋ ਤੋਂ ਤਿੰਨ ਵਾਰ ਹੀ ਤੁਹਾਨੂੰ ਉਪਾਅ ਕਰਨਾ ਪਵੇਗਾ ਅਤੇ ਇਸ ਦਾ ਚਮਤਕਾਰ ਤੁਸੀਂ ਖੁਦ ਆਪਣੇ ਜੀਵਨ ਵਿੱਚ ਦੇਖ ਲਵੋਗੇ। ਜੋ ਕੰਮ ਵਿਗੜ ਰਹੇ ਸਨ ਉਹ ਬਣਨ ਲੱਗ ਜਾਣਗੇ ਅਤੇ ਸਾਰੇ ਵੈਰੀਆਂ ਵਿਰੋਧੀਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਤਾਂ ਛੋਟਾ ਜਿਹਾ ਉਪਾਅ ਲੇਕਿਨ ਜੀਵਨ ਦੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਦੂਰ ਕਰ ਦੇਵੇਗਾ। ਤਾਂ ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਬਾਕਸ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖਣਾ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਅਤੇ ਧਰਮ ਦੇ ਉਪਾਅ ਅਤੇ ਸਲਾਹਾਂ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਦੇ ਆਧਾਰ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।